ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Maan dairy farm ਦੇ ਉੱਤੇ। ਅੱਜ ਤੁਹਾਨੂੰ ਆਪਾਂ ਛੱਤ ਦਿਖਾਉਣੀ ਆਪਣੀ ਜਿਹੜੀ ਪਾਉਣੀ ਸੀ, ਨਵਾਂ ਪਾਇਆ ਫਾਰਮ ਆਪਾਂ। ਇਹਦੇ ਉੱਤੇ ਆਪਾਂ ਬਾਂਸ ਦੀ ਛੱਤ ਪਾਉਣੀ ਆ। ਪਹਿਲਾਂ ਆਹ ਬਾਂਸ ਪੈਣਗੇ, ਬਾਰਾਂ ਬਾਰਾਂ ਫੁੱਟ ਆ, ਪੰਜ ਪੰਜ ਫੁੱਟ ਤੇ ਆਪਾਂ ਰੱਖੇ ਸੀਗੇ ਖਾਣ, ਇਹ ਬਾਰਾਂ ਬਾਰਾਂ ਫੁੱਟੇ ਬਾਂਸ ਆ ਇਹ। ਉਸ ਤੋਂ ਬਾਅਦ ਇਹਦੇ ਉੱਤੇ ਆਹ ਪਾਟਿਆ ਬਾਂਸ ਪਾ ਦੇਣਾ ਆਪਾਂ। ਇਸ ਤੋਂ ਬਾਅਦ ਉੱਪਰ ਇੱਕ ਕਾਨਿਆਂ ਦੀ ਦਵਾ, ਤਿੰਨ ਛੱਤਾਂ ਆਏ ਨੇ, ਉਹਦੇ ਉੱਪਰ ਆਏ ਨੇ ਹਰੀ ਤਰਪਾਲ, ਉਸ ਤੋਂ ਬਾਅਦ ਪਾ ਰਹੇ ਕਾਗਜ਼, ਫਿਰ ਜਾ ਕੇ ਮਿੱਟੀ ਪੈਣੀ। ਅਤੇ ਇਹਨੂੰ ਇਸ ਹਿਸਾਬ 'ਤੇ ਪਾ ਦੇਣਾ ਆਪਾਂ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਛੇ ਛੇ ਇੰਚੀ ਦਾ ਚੜ੍ਹਾਅ ਕਰਿਆ ਗਿਆ ਇਹਨਾਂ ਦਾ ਵਿਚਾਲਾ ਸਾਈਜ਼ ਆਹ ਐਸਟੀਮੇਟ। ਆਮ ਤਾਂ ਇਹ ਫੁੱਟ ਕੁ 'ਤੇ ਪਾਉਂਦੇ ਆ, ਤਾਂ ਆਪਾਂ ਇਹਨਾਂ ਨੂੰ ਛੇ ਇੰਚੀ ਦਾ ਰੱਖਿਆ ਹੈਗਾ। ਤੀਜੀ ਵਾਰ ਤੁਹਾਨੂੰ ਦੱਸਿਆ ਆਹ ਕਾਨੇ ਪੈਣੇ ਹੈਗੇ। ਪਹਿਲਾਂ ਬਾਂਸ ਪੈ ਕੇ ਫਿਰ ਪਾਟਿਆ ਬਾਂਸ ਪਾ ਕੇ ਉਸ ਦੇ ਉੱਪਰ ਆਹ ਕਾਨਿਆਂ ਦੀ ਤਹਿ ਵਿਛਾ ਦੇਣੀ ਹੈਗੀ। ਤਿੰਨ ਤਹਿਆਂ ਬਣ ਜਾਣੀਆਂ ਹੈਗੀਆਂ। ਆਹ ਬਾਂਸ ਆ ਗਈ, ਇਹਦੇ ਉੱਪਰ ਆਹ ਮਿਸਤਰੀ ਬੰਨ੍ਹੀ ਜਾਂਦਾ ਹੈਗਾ। ਆਹ ਦੇਖ ਸਕਦੇ ਤੁਸੀਂ, ਛੇ ਛੇ ਇੰਚੀ ਦੇ ਉੱਤੇ ਆਪਾਂ ਇਹ ਬਾਂਸ ਆਪਣੇ ਪਾਇਆ ਹੁੰਦਾ। ਉਹਨਾਂ ਦੇ ਹਿਸਾਬ 'ਤੇ ਤਾਂ ਫੁੱਟ 'ਤੇ ਪਾਉਂਦੇ ਆ ਉਹ, ਆਪਾਂ ਛੇ ਇੰਚ ਦੀ ਪਾਇਆ ਬਾਂਸ ਇਹ। ਅਤੇ ਇਹ ਆਪਣਾ ਪਚਵੰਜਾ ਪੈਂਤੀ ਦਾ ਸੀਗਾ ਏਰੀਆ, ਪਚਵੰਜਾ ਫੁੱਟ ਲੰਬਾਈ, ਪੈਂਤੀ ਫੁੱਟ ਚੌੜਾਈ ਸੀਗੀ। ਇਹ ਸਾਰਾ ਆਪਣਾ ਐਸਟੀਮੇਟ ਬੱਤੀ ਹਜ਼ਾਰ ਰੁਪਈਏ ਦਾ ਆਇਆ ਬਾਂਸ, ਤਿੰਨੇ ਚੀਜ਼ਾਂ ਵਿੱਚੇ, ਬਾਂਸ ਵਿੱਚੇ ਪਾਟਿਆ ਬਾਂਸ ਅਤੇ ਆਹ ਕਾਨੇ। ਉਹਨਾਂ ਦੇ ਹਿਸਾਬ 'ਤੇ ਤਾਂ ਘੱਟ ਬਣਦਾ ਸੀਗਾ ਇਹ, ਆਪਾਂ ਥੋੜ੍ਹਾ ਜਿਹਾ ਸੰਘਣਾ ਕਰਕੇ ਇਹ ਤਾਂ ਬੱਤੀ ਹਜ਼ਾਰ ਦਾ ਬਣ ਗਿਆ ਇਹ ਐਸਟੀਮੇਟ। ਉਹਨਾਂ ਦੇ ਹਿਸਾਬ 'ਤੇ ਤਾਂ ਬਾਂਸ ਫੁੱਟ 'ਤੇ ਪਾਉਂਦੇ ਆ ਉਹਦਾ ਆਪਦੇ ਹਿਸਾਬ 'ਤੇ, ਆਪਾਂ ਇਹਨੂੰ ਛੇ ਇੰਚੀ ਦੇ ਹਿਸਾਬ 'ਤੇ ਪਾਇਆ ਗਾ। ਆਪਾਂ ਤਿੰਨ ਸੌ ਬਾਂਸ ਲਿਆਏ ਸੀ, ਉਹਨਾਂ ਦੇ ਹਿਸਾਬ 'ਤੇ ਦੋ ਸੌ ਵੀਹ ਬਾਂਸ ਪੈਂਦੇ ਸੀਗੇ, ਅੱਸੀ ਬਾਂਸ ਆਪਾਂ ਵੱਧ ਲਏ ਆ, ਤਾਂ ਜਾ ਕੇ ਇਹ ਬੱਤੀ ਹਜ਼ਾਰ ਦਾ ਬਣਿਆ ਗਾ। ਅਤੇ ਜਿਹੜੇ ਵੀ ਵੀਰ ਨੇ ਪਾਉਣੀ ਹੈ, ਛੱਤ ਬਹੁਤ ਵਧੀਆ ਹੈਗੀ, ਨਾਲੇ ਗਰਮੀ ਦੇ ਵਿੱਚ ਠੰਡੀ ਰਹਿੰਦੀ ਹੈ ਅਤੇ ਸਿਆਲ 'ਚ ਇਹ ਗਰਮ ਰਹਿੰਦੀ ਹੈ। ਧੰਨਵਾਦ ਕਰਦੇ ਹਾਂ ਤੁਹਾਡਾ ਆਪਣੀ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ।